ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ ਸ਼ਾਮ ਸਮੇਂ ਤੋਂ ਹੀ ਪੈਟਰੋਲ ਪੰਪਾਂ ਤੇ ਭੀੜ ਵੇਖਣ ਨੂੰ ਮਿਲੀ ਆ। ਉਹ ਭੀੜ ਅਲੱਗ-ਅਲੱਗ ਵਾਹਨਾਂ ਦੀ ਆ, ਮੋਟਰਸਾਈਕਲਾਂ ਦੀ ਆ, ਐਕਟਿਵਾ ਸਕੂਟਰੀ ਦੀ ਆ ਤੇ ਵੱਡੀਆਂ ਵੱਡੀਆਂ ਗੱਡੀਆਂ ਦੀ ਆ। ਤੇ ਦੱਸ ਦਈਏ ਕਿ ਅਸੀਂ ਇਸ ਮੌਕੇ ਅੰਦਰੂਨੀ ਬਾਜ਼ਾਰ ਖੜੇ ਆ, ਮਤਲਬ ਕਿ ਬਾਜ਼ਾਰ ਦੇ ਅੰਦਰ ਵਾਲੇ ਪੈਟਰੋਲ ਪੰਪ ਤੇ ਖੜੇ ਆ, ਜਿੱਥੇ ਡੀਜ਼ਲ ਤਾਂ ਨਹੀਂ ਪਰ ਪੈਟਰੋਲ ਜ਼ਰੂਰ ਵਿਕਦਾ। ਪਰ ਕਰੋੜ ਦੀ ਜੇਕਰ ਗੱਲ ਕਰੀਏ ਤਾਂ ਇਹ ਕਰੋੜ ਜਿਹੜਾ ਹੈਗਾ ਸ਼ਾਮ ਸਮੇਂ ਤੋਂ ਹੀ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਲਗਾਤਾਰ ਆ ਰਹੇ ਨੇ। ਭਾਵੇਂ ਆਪਣੀ ਸਕੂਟੀ ਹੋਵੇ, ਮੋਟਰਸਾਈਕਲ ਹੋਵੇ, ਕੋਈ ਵੀ ਜਿਹੜਾ ਵਾਹਨ ਹੋਵੇ, ਉਹਨਾਂ ਵਾਹਨਾਂ ਦੇ ਵਿੱਚ ਤੇਲ ਜਿਹੜਾ ਹੈਗਾ ਪਵਾਉਣ ਦੇ ਲਈ ਇੱਥੇ ਆ ਰਹੇ ਨੇ। ਲਗਾਤਾਰ ਆਉਣ ਦਾ ਜਿਹੜਾ ਸਿਲਸਿਲਾ ਆ, ਇੱਧਰ ਵੀ ਤਸਵੀਰ ਦੇਖ ਲਓ, ਲਗਾਤਾਰ ਜਿਹੜਾ ਲੋਕਾਂ 'ਚ ਆਉਣ ਦਾ ਸਿਲਸਿਲਾ ਉਹ ਜਾਰੀ ਹੈ। ਕਾਰਨ ਕੀ ਹੈ? ਕਾਰਨ ਦੱਸਿਆ ਜਾ ਰਿਹਾ ਕਿ ਜਿਹੜੇ ਡਰਾਈਵਰ ਨੇ, ਡਰਾਈਵਰ ਭਾਈਚਾਰਾ, ਉਹਨਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ। ਅਣਮਿੱਥੇ ਸਮੇਂ ਲਈ ਹੜਤਾਲ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਉਹ ਕਹਿੰਦੇ ਜਿਹੜਾ ਨਵਾਂ ਕਾਨੂੰਨ ਦੇਸ਼ ਦੇ ਲਈ ਲੈ ਕੇ ਆਂਦਾ ਜਾ ਰਿਹਾ ਡਰਾਈਵਰਾਂ ਦੇ, ਉਹ ਉਲਟ ਹੈ। ਤੇ ਜੇਕਰ ਕਾਨੂੰਨ ਦੀ ਗੱਲ ਕਰੀਏ ਤਾਂ ਕਾਨੂੰਨ ਇਹ ਆ ਕਿ ਜਦ ਕੋਈ ਹਾਦਸਾ ਵਾਪਰਦਾ ਕਿਸੇ ਡਰਾਈਵਰ ਤੋਂ ਤਾਂ ਉਸ ਦੌਰਾਨ ਡਰਾਈਵਰ ਹਾਦਸੇ ਵਾਲੀ ਥਾਂ ਤੋਂ ਨਹੀਂ ਭੱਜੇਗਾ। ਅਕਸਰ ਦੇਖਣ ਨੂੰ ਮਿਲਦਾ ਕਿ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਹਾਦਸਾ ਹੋ ਜਾਂਦਾ ਆ, ਤਾਂ ਕਿਤੇ ਨਾ ਕਿਤੇ ਡਰਾਈਵਰ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਚਲਾ ਜਾਂਦਾ ਕਿ ਕਿਤੇ ਭੀੜ ਦਾ ਉਹਨਾਂ ਨਾਲ ਸਾਹਮਣਾ ਨਾ ਹੋ ਜਾਵੇ ਜਾਂ ਫਿਰ ਭੀੜ ਉਹਨਾਂ ਨੂੰ ਕੁੱਟ ਨਾ ਦੇਵੇ, ਤੇ ਆਪਣੀ ਜਾਨ ਬਚਾਉਣ ਦੇ ਲਈ ਉਹ ਉਸ ਘਟਨਾ ਵਾਲੇ ਸਥਾਨ ਤੋਂ ਭੱਜ ਜਾਂਦਾ ਹੈ, ਕਹਿ ਸਕਦੇ ਹਾਂ। ਤੇ ਉਹ ਹੁਣ ਨਹੀਂ ਭੱਜੇਗਾ, ਜਿਸ ਨੂੰ ਲੈ ਕੇ ਇਹ ਕਾਨੂੰਨ ਬਣਾਇਆ ਗਿਆ। ਕਿਹਾ ਜਾ ਰਿਹਾ ਕਿ ਮੋਟਾ ਚੰਗਾ ਜੁਰਮਾਨਾ ਰੱਖਿਆ ਗਿਆ ਅਤੇ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਗਿਆ। ਸਜ਼ਾ ਵੀ ਹੋ ਸਕਦੀ ਹੈ ਕਿਉਂਕਿ ਜਿਹੜੇ ਕਾਨੂੰਨ ਨੇ ਉਸ ਨੂੰ ਲੈ ਕੇ। ਤੇ ਸਾਡੇ ਨਾਲ ਕੁਝ ਲੋਕ ਨੇ, ਪਹਿਲਾਂ ਤਾਂ ਕਰਿੰਦੇ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਨੇ ਉਹ ਕਿ ਇਹ ਸਭ ਨੂੰ ਦੇਖ।
ਜਮੀਲ ਹੈ ਜੀ, ਮੁਹੰਮਦ ਜਮੀਲ।
ਜਿਵੇਂ ਕਿੰਨੇ ਸਮੇਂ ਤੋਂ ਭੀੜ ਜਿਹੜੀ ਹੈ?
ਇਹ ਤਕਰੀਬਨ ਦੁਪਹਿਰ ਤੋਂ ਬਾਅਦ ਹੀ ਚੱਲ ਰਹੀ ਹੈ ਜੀ। ਹਾਂਜੀ।
ਕਿੰਨੇ ਕੁ ਲੋਕ ਆ ਰਹੇ ਨੇ?
ਕਾਫੀ ਲੋਕ ਆ ਰਹੇ ਨੇ ਜੀ, ਬਹੁਤ। ਦੇਖੋ, ਕਾਫੀ ਭੀੜ ਲੱਗੀ ਹੋਈ ਹੈ ਜੀ।
ਕੀ ਕਹਿੰਦੇ ਲੋਕ?
ਲੋਕ ਕਹਿੰਦੇ ਨੇ ਜੀ ਟਰਾਂਸਪੋਰਟ ਦੀ ਉਹ ਆ ਜੀ, ਮਤਲਬ ਚੱਲ ਰਿਹਾ ਜੀ, ਆਪਣੇ ਸਟ੍ਰਾਈਕ ਚੱਲ ਰਹੀ ਹੈ ਜੀ। ਹਾਂਜੀ।
ਤੇ ਲੋਕ ਲੱਗਦਾ ਕਿ ਵੱਧ ਵੱਧ ਪਵਾ ਰਹੇ ਨੇ ਪੈਟਰੋਲ?
ਪੈਟਰੋਲ ਬਹੁਤ ਪਵਾ ਰਹੇ ਨੇ ਜੀ, ਕਿਸੇ ਦੇ ਫੁੱਲ ਕਰਾ ਰਹੇ ਨੇ 500 ਦਾ, 700 ਦਾ, 800 ਦਾ, 1000 ਦਾ, ਗੱਡੀਆਂ ਦੇ ਵਿੱਚ 2-2 ਹਜ਼ਾਰ ਦਾ, 3-3 ਹਜ਼ਾਰ ਦਾ।
ਆ ਰਹੇ ਨੇ ਲੋਕ?
ਪੂਰੇ ਆ ਰਹੇ ਨੇ ਜੀ।
ਬਿਲਕੁਲ ਜੀ, ਤਸਵੀਰ ਇੱਧਰਲੀ ਵੀ ਦੇਖ ਲਓ ਕਿ ਜਿਹੜੇ ਲੋਕ ਉਹ ਆ ਰਹੇ ਨੇ, ਕਿਉਂਕਿ ਲੋਕਾਂ ਦਾ ਮੰਨਣਾ ਹੈ ਕਿ ਉਹ ਆਪਣੇ ਆਪਣੇ ਵਾਹਨ ਦੇ ਵਿੱਚ ਤੇਲ ਜਿਹੜਾ ਹੈਗਾ ਉਹ ਪਵਾ ਸਕਣ। ਤੇਲ ਦੇ ਲਈ ਜਿਹੜੇ ਹੈਗੇ ਆ ਰਹੇ ਨੇ। ਤੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਹ ਦੇਖੋ ਤੇਲ ਪੈਂਦਾ ਵੀ ਹੈ। ਤੇ ਲੋਕ ਜਿਹੜੇ 100-100, 50-50 ਰੁਪਏ ਦਾ ਜਿਹੜਾ ਤੇਲ ਪਵਾਉਂਦੇ ਸੀ, ਤਾਂ ਹੁਣ ਅੱਜ ਉਹ ਉਸ ਚੀਜ਼ ਨੂੰ, ਸਥਿਤੀ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਵੱਧ ਤੇਲ ਜਿਹੜਾ ਹੈਗਾ ਉਹ ਪਵਾਉਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਇੱਥੇ ਕੁਝ ਹੋਰ ਲੋਕ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ। ਪਹਿਲਾਂ ਇੱਕ ਹੋਰ ਕਰਿੰਦੇ ਆ, ਉਹਨਾਂ ਨਾਲ ਗੱਲ ਕਰਦੇ ਆ।
ਤੇਲ ਪਾਉਣ ਬਹੁਤ ਜ਼ਿਆਦਾ ਭੀੜ ਆ ਜੀ। ਆਹ ਦੇਖੋ ਕਿੰਨੀ ਲੱਗੀ ਹੋਈ ਆ ਭੀੜ।
ਕਾਰਨ ਕੀ ਕਹਿ ਰਹੇ ਨੇ ਲੋਕ?
ਕਾਰਨ ਕੀ ਕਹਿੰਦੇ, ਟਰੱਕਾਂ ਦੀ ਹੜਤਾਲ ਹੈ, ਉਸ ਕਰਕੇ ਬਹੁਤ ਜ਼ਿਆਦਾ ਲੋਕ ਆ ਰਹੇ ਨੇ ਵੀ ਉਹ ਇਹ ਬੰਦ ਹੋ ਰਿਹਾ ਵੀ ਤੇਲ, ਇਸ ਕਰਕੇ ਵੀ ਪਿੱਛੋਂ ਤਾਂ ਕਰਕੇ ਇੰਨੇ ਲੋਕ ਆ ਰਹੇ ਨੇ।
ਕਿੰਨਾ ਕਿੰਨਾ ਕੁ ਤੇਲ ਪਵਾ ਰਹੇ ਨੇ?
ਤੇਲ ਤਾਂ ਜੀ ਹਜ਼ਾਰਾਂ ਦਾ, 500-500 ਦਾ, 300-300 ਦਾ ਪਾਈ ਜਾਂਦੇ ਨੇ ਲੋਕ, ਟੈਂਕੀਆਂ ਫੁੱਲ ਕਰਾ ਰਹੇ ਨੇ।
ਆਈ ਜਾ ਰਹੇ ਨੇ।
ਬਹੁਤ ਜ਼ਿਆਦਾ।
ਕਈ ਦੇਖਿਆ ਬੋਤਲਾਂ ਕਿੰਨੀਆਂ ਲੈ ਕੇ ਆਉਂਦੇ, ਉਹਨਾਂ ਨੂੰ ਮਨਾ ਕੀਤਾ ਜਾਂਦਾ।
ਉਹਨਾਂ ਨੂੰ ਮਨਾ ਕਰਿਆ ਜਾਂਦਾ ਜੀ, ਉਹਨਾਂ ਨੂੰ ਮਨਾ ਕਰਿਆ ਜਾਂਦਾ ਇਸ ਕਰਕੇ ਵੀ ਹਾਦਸੇ ਦਾ ਕੋਈ ਕਾਰਨ ਨਾ ਬਣ ਜਾਵੇ। ਹਾਂਜੀ।
ਭਾਈ, ਤੁਸੀਂ ਵੀ ਤੇਲ ਪਵਾਉਣਾ ਹੋ?
ਹਾਂਜੀ ਹਾਂ।
ਕੀ ਸੁਣਿਆ ਸੀ?
ਸੁਣਿਆ ਬਸ ਇਹੀ ਹੈ ਵੀ ਹੜਤਾਲ ਚੱਲਦੀ ਹੈ ਟਰੱਕਾਂ ਦੀ, ਕੀ ਪਤਾ ਕਿੰਨੇ ਦਿਨ ਰਹੇ, ਤਾਂ ਕਰਕੇ ਪੈਟਰੋਲ ਤੋਂ ਬਗੈਰ ਤਾਂ ਸਰਨਾ ਨਹੀਂ ਹੈਗਾ।
ਹੋਰ ਤਾਂ ਔਖਾ ਹੋ ਜਾਣਾ।
ਔਖਾ ਹੋਣਾ ਹੀ ਹੋਣਾ।
ਕਿਵੇਂ ਲੱਗਦਾ? ਉਹ ਤਾਂ ਗੱਡੀ ਖੜ ਜਾਣੀ ਆ।
ਗੱਡੀ ਖੜ ਜਣੀ ਆ ਤਾਂ ਹੀ ਸਾਰਾ ਵਪਾਰ ਖੜ ਜਾਣਾ। ਫੈਕਟਰੀ ਜਾਣਾ ਆਣਾ, ਇਹਦੇ ਤੇ ਹੀ ਜਾਣਾ ਨਾ।
ਫੁੱਲ ਕਰਾ
ਫੁੱਲ ਹੀ ਕਰਾਣੀ ਹੈ।
ਬਿਲਕੁਲ ਜੀ, ਲੋਕ ਜਿਹੜੇ ਨੇ ਉਹ ਇੱਥੇ ਆਪਣੇ ਆਪਣੇ ਵਾਹਨਾਂ ਤੇ ਪਹੁੰਚੇ ਹੋਏ ਨੇ ਤੇ ਲਗਾਤਾਰ ਕਿਤੇ ਨਾ ਕਿਤੇ ਆਪਣੇ ਵਾਹਨਾਂ ਦੀ ਟੈਂਕੀ ਫੁੱਲ ਕਰਾਉਂਦੇ ਨੇ। 500 ਦਾ, 1000 ਦਾ ਤੇਲ ਜਿਹੜਾ ਹੈਗਾ ਉਹ ਪਵਾਇਆ ਜਾ ਰਿਹਾ। ਤੇ ਇਹ ਹਾਲ ਸਿਰਫ ਇਸ ਪੈਟਰੋਲ ਪੰਪ ਦਾ ਨਹੀਂ ਆ, ਬਲਕਿ ਇਹ ਹਾਲ ਜਿਹੜਾ ਹੈਗਾ ਉਹ ਸ਼ਹਿਰ ਦੇ ਤੇ ਬਾਹਰ ਸਾਰੇ ਹੀ ਇਹ ਪੈਟਰੋਲ ਪੰਪਾਂ ਦਾ ਇਹ ਹਾਲ ਆ। ਹਾਲਾਂਕਿ ਡੀਜ਼ਲ ਜੇ ਗੱਲ ਕਰੀਏ ਤਾਂ ਡੀਜ਼ਲ ਤਾਂ ਬਹੁਤ ਇੱਕ ਪੈਟਰੋਲ ਪੰਪ ਨੇ ਜਿਹੜੇ ਉੱਥੋਂ ਖਤਮ ਹੋ ਚੁੱਕਿਆ ਆ। ਹਾਂਜੀ, ਹਾਂਜੀ, ਕਿਵੇਂ ਦੇਖਦੇ ਹੋ ਜਿਹੜਾ ਇਕੱਠ ਹੈ, ਕਿਵੇਂ?
ਸੁੱਖਾ ਜੀ, ਮੈਂ ਤਾਂ ਪੰਪ ਦੇ ਉੱਪਰ ਤੇਲ ਪਾਉਣ ਆਇਆ ਸੀ ਗੱਡੀ ਦੇ ਵਿੱਚ, ਤਾਂ ਦੇਖਿਆ ਕਾਫੀ ਜ਼ਿਆਦਾ ਰਸ਼ ਹੈ। ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਮੇਰੇ ਖਿਆਲ ਨਾਲ 20-22 ਤਾਂ ਵਹੀਕਲ ਖੜੇ ਨੇ, ਮੋਟਰਸਾਈਕਲ ਹਲੇ। ਤੇ ਪੁੱਛਿਆ ਤਾਂ ਕਹਿੰਦੇ ਜੀ ਕੋਈ ਹੜਤਾਲ ਵਗੈਰਾ ਦਾ ਕੁਝ ਹਊਆ ਬਣਿਆ ਹੋਇਆ ਹੈ, ਰਿਊਮਰ ਹੈ, ਸੱਚਾਈ ਹੈ ਕੀ ਇਹਦੇ ਬਾਰੇ ਹਲੇ ਪਤਾ ਨਹੀਂ ਹੈ। ਤੇ ਤਾਂ ਮਤਲਬ ਸ਼ਹਿਰ ਵਾਸੀ ਜਿਵੇਂ ਦਬਾ ਦਬ ਹੁੰਦਾ ਨਾ ਵੀ ਆਪਣੇ ਟੈਂਕ ਫੁੱਲ ਕਰਵਾ ਲਈਏ ਵੀ ਕਿਤੇ ਕੋਈ ਹੜਤਾਲ ਲੰਬੀ ਨਾ ਚਲੀ ਜਾਵੇ ਜਾਂ ਕੋਈ ਦਿੱਕਤ ਨਾ ਆ ਜਾਵੇ।
ਤੁਸੀਂ ਵੀ ਆਏ ਹੋ?
ਨਹੀਂ, ਮੈਂ ਤਾਂ ਵੈਸੇ ਰੂਟੀਨ ਵੇ ਦੇ ਵਿੱਚ ਤੇਲ ਪਾਉਣ ਆਇਆ ਸੀਗਾ। ਮੈਨੂੰ ਤਾਂ ਉਰੇ ਆਏ ਤੇ ਪਤਾ ਚੱਲਿਆ ਕਿ ਇਦਾਂ ਦੀ ਰਿਊਮਰ ਫੈਲੀ ਹੋਈ ਹੈ।
ਜੇਕਰ ਹੁੰਦੀ ਹੜਤਾਲ, ਔਖਾ ਹੋਏਗਾ?
ਔਖਾ ਤਾਂ ਦੇਖੋ ਹੋ ਜਾਂਦਾ ਹੈ, ਪਰ ਮੇਰੇ ਖਿਆਲ ਨਾਲ ਤਾਂ ਨਹੀਂ ਹੜਤਾਲ ਹੁੰਦੀ, ਕਿਉਂਕਿ ਕੇਂਦਰ ਸਰਕਾਰ ਬੜੀ ਇੱਕ ਯੋਗ ਸਰਕਾਰ ਹੈ, ਹਰ ਮਸਲੇ ਨੂੰ ਹੱਲ ਕਰਨ ਦੇ ਵਿੱਚ ਸਕਸ਼ਮ ਹੈ। ਤਾਂ ਮੈਨੂੰ ਉਮੀਦ ਹੈ ਹਾਂ, ਕੋਈ ਹੱਲ ਕੱਢ ਕੇ ਦੇਣਗੇ, ਹੁਣ ਜਨਤਾ ਨੂੰ ਪਰੇਸ਼ਾਨ ਨਹੀਂ ਹੋਣ ਦੇਣਗੇ।
ਜੇਕਰ ਹੋਊਗਾ ਵੀ ਲੱਗਦਾ ਕਿ ਹੱਲ ਵੀ ਹੋ ਸਕਦਾ।
ਕੇਂਦਰ ਸਰਕਾਰ ਸਕਸ਼ਮ ਹੈ ਜੀ, ਕੋਈ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾਊਗੀ।
ਬਿਲਕੁਲ ਜੀ, ਦੇਖਿਆ ਤੁਸੀਂ ਕਿ ਕਰਾਊਡ ਜਿਹੜਾ ਲੋਕਾਂ ਦੀ ਭੀੜ ਜਿਹੜੀ ਹੈਗੀ ਆ ਲਗਾਤਾਰ ਨਿਰੰਤਰ ਆਈ ਜਾਈ ਜਾ ਰਹੀ ਹੈ, ਕਿਉਂਕਿ ਲੋਕਾਂ ਦੇ ਵਿੱਚ ਇਹ ਇੱਕ ਮੈਸੇਜ ਗਿਆ ਆ ਕਿ ਤੇਲ ਜਿਹੜਾ ਹੈਗਾ ਉਹ ਖਤਮ ਨਾ ਹੋ ਜਾਵੇ, ਇਸ ਕਰਕੇ ਆਪਣੇ ਆਪਣੇ ਵਾਹਨਾਂ 'ਚ ਟੈਂਕ ਫੁੱਲ ਕਰਵਾਉਣ ਲੱਗੇ ਨੇ। ਦੱਸ ਦਈਏ ਕਿ ਪਹਿਲਾਂ ਵੀ ਕਿਹਾ ਕਿ ਹੁਣ ਵੀ ਦੱਸ ਰਿਹਾ ਕਿ ਡੀਜ਼ਲ ਆਲਰੇਡੀ ਬਹੁਤ ਪੈਟਰੋਲ ਪੰਪਾਂ ਤੇ ਖਤਮ ਹੋ ਚੁੱਕਿਆ ਆ ਤੇ ਲੋਕ ਹੁਣ ਪੈਟਰੋਲ ਪਵਾਉਣ ਦੇ ਲਈ ਆਪਣੇ ਆਪਣੇ ਸਕੂਟਰੀ ਜਾਂ ਫਿਰ ਮੋਟਰਸਾਈਕਲ ਵਾਹਨਾਂ ਤੇ ਦੌੜ ਦੇ ਵਿੱਚ ਨੇ ਕਿ ਉਹ ਜਲਦੀ ਤੇਲ ਪਵਾ ਲੈਣ। ਦੇਖਣਾ ਹੋਏਗਾ ਹੜਤਾਲ ਰਹਿੰਦੀ ਹੈ, ਖਤਮ ਹੋਏਗੀ ਜਾਂ ਕੀ ਸਥਿਤੀ ਹੈ, ਇਹ ਹਲੇ ਦੱਸਣਯੋਗ ਨਹੀਂ ਹੈ। ਕਿਵੇਂ ਲੋਕਾਂ ਆਪਣਾ ਹੱਲ ਕਰਨਗੇ, ਕਿਵੇਂ ਸਰਵਾਈਵ ਕਰਨਗੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।